ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਖੜੇ ਆ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ, ਤੇ ਬਾਈ ਅਵਤਾਰ ਦੇ ਘਰੇ ਆਪਾਂ ਫੇਰ ਮਿੱਤਰੋ ਇੱਕ ਤਾਜੀ ਸੂਈ ਵਹਿੜ ਦੀ ਵੀਡੀਓ ਬਣਾ ਰਹੇ ਆ। ਸੁਬਾਹ ਸੂਈ ਆ, ਜੇਰ ਮਿੱਤਰੋ ਅੱਧ ਦੇ ਨੇੜੇ ਪਹੁੰਚ ਚੁੱਕੀ ਆ ਤੇ ਸ਼ਾਮ ਤਾਈਂ ਮਿੱਤਰੋ ਜੇਰ ਨੇ ਪੈ ਜਾਣਾ। ਰੰਗ ਸੋਹਣਾ, ਸਿਹਤ ਪੱਖੋਂ ਚੰਗੀ ਹੈ ਤੇ ਸਰੀਰ ਦੀ ਬਣਤਰ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਹੀ ਕਰਾਂਗੇ ਤੇ ਕੀ ਇਹਦਾ ਰੇਟ ਹੈ, ਕੀ ਮਗਰ ਬੱਚਾ ਹੈ, ਇਹਦੀ ਗੱਲਬਾਤ ਆਪਾਂ ਪੂਰੀ ਤੁਹਾਡੇ ਨਾਲ ਕਰਦੇ ਆ ਸਾਂਝੀ। ਜੇ ਫੇਰ ਆਪਾਂ ਗੱਲ ਕਰੀਏ ਸਿਹਤ ਪੱਖੋਂ, ਸਰੀਰ ਪੱਖੋਂ ਮਿੱਤਰੋ ਚੰਗੇ ਸਰੀਰ ਦੀ ਬਣਤਰ ਤੇ ਬਹੁਤ ਸੋਹਣੀ ਮਿੱਤਰੋ ਇਹ ਵਹਿੜ ਹੈ। ਪੂਰੀ ਗੱਲਬਾਤ ਕਰਦੇ ਆ, ਫਿਰ ਆਪਾਂ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਅਵਤਾਰ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਹੋਰ ਠੀਕ ਆ ਡਾਕਟਰ?
ਠੀਕ ਹੈ ਸਿੱਧਾ।
ਹਾਂਜੀ।
ਜਿਹੜਾ ਆਪਣਾ ਪਿੰਡ ਆ ਇਹ ਰਮਾਣਾ ਅਜੀਤ ਸਿੰਘ ਵਾਲਾ, ਨੇੜੇ ਹੈਗਾ ਜੀਦਾ ਤੇ ਖੇਮੂਆਣਾ, ਜਿੱਥੇ ਹਰ ਹਰਭਜਨ ਮਾਨ ਦਾ ਪਿੰਡ ਸੀ, ਹੈ ਨਾ?
ਹਾਂਜੀ, ਜੀਦਾ ਜੀ, ਖੇਮੂਆਣਾ, ਹਾਂਜੀ ਹਾਂਜੀ ਹਾਂਜੀ, ਬਾਜਾ ਖਾਨਾ ਨੇੜੇ ਹੈ ਜੀ।
ਠੀਕ ਹੈ, ਕਈ ਭਰਾਵਾਂ ਨੂੰ ਪਤਾ ਪਿੰਡ ਦਾ। ਬਾਜਾ ਖਾਨਾ ਵੀ ਮਤਲਬ ਉਹ ਅੱਠ ਦਸ ਕਿਲੋਮੀਟਰ ਤੇ, ਤੇ ਘਣੀਆਂ ਮਲੂਕਾ ਨੇੜੇ ਆ ਜਮਾਂ।
ਹੂੰ, ਹਾਂਜੀ ਹਾਂਜੀ ਹਾਂਜੀ।
ਓਕੇ, ਹੁਣ ਇਹਦੀ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਇਹ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ।
ਦੂਜਾ ਸੂਆ। ਕਦੋਂ ਕੁ ਸੂਈ ਆ?
ਇਹ ਸੂਈ ਹੋਊਗੀ ਗਿਆਰਾਂ ਵਜੇ, ਸਾਢੇ ਦਸ ਵਜੇ, ਸਾਢੇ ਦਸ ਵਜੇ ਸੂਈ।
ਸੁਬਾਹ, ਮਤਲਬ ਦੋ ਤਿੰਨ ਦੋ ਘੰਟੇ ਹੋ ਗਏ।
ਹਾਂ ਸੁਬਾਹ, ਹਾਂ ਦੋ ਢਾਈ ਘੰਟੇ ਹੋ ਗਏ।
ਓਕੇ, ਮਗਰ ਬੱਚਾ?
ਬੱਚਾ ਬੱਛਾ ਜੀ।
ਕੱਦ ਕਾਠ ਇਹਦਾ ਵੀ ਬਹੁਤ ਵੱਡਾ ਸੀ, ਹੈ ਨਾ?
ਹਾਂਜੀ ਹਾਂ ਹਾਂ।
ਵੱਡੀ ਵੇਲ ਵਾਲਾ ਪੂਰਾ ਸੀ, ਹੈ ਨਾ? ਚਲੋ, ਤੇ ਮਾਲਕਾਂ ਦਾ ਦੁੱਧ ਕੀ ਦੱਸਿਆ ਜੀ ਇਹਦਾ?
ਦੁੱਧ ਦੱਸਿਆ ਜੀ ਅਠਾਰਾਂ ਲੀਟਰ ਉਹਨਾਂ ਦਾ ਚੋਇਆ ਪਹਿਲੇ ਸੂਏ।
ਓਕੇ, ਠੀਕ ਹੈ, ਤੇ ਅੱਗੇ ਆਪਦੀ ਸਮਝ ਨਾਲ ਲੈਣਾ, ਹੈ ਨਾ?
ਹੂੰ, ਅੱਗੇ ਆਪਦੀ ਸਮਝ ਨਾਲ ਲੈਣਾ, ਸਾਰੀ ਚੰਗੀ ਹੈ, ਜੇਰ ਅੱਧੀ ਤੁਰੀ ਵੀ ਹੈ, ਜੇਰ ਅੱਧੀ ਪੈ ਗਈ ਬਸ।
ਠੰਡੀ ਸੀਲ ਕਿਵੇਂ?
ਠੰਡੀ ਸੀਲ ਬਹੁਤ ਹੈ ਜੀ।
ਓਕੇ, ਠੀਕ ਹੈ, ਠੰਡੀ ਸੀਲ ਮਿੱਤਰੋ ਫੁੱਲ ਹੈ।
ਹਾਂ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਤੋਰੋ ਜੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਇਦੋਂ ਪਹਿਲਾਂ ਜਿਹੜੀਆਂ ਵੀਡੀਓ ਪਾਈਆਂ ਸੀ ਉਹ ਚੰਗੀਆਂ ਗਾਵਾਂ ਦੀਆਂ ਸੀ, ਮਹਿੰਗੇ ਮੁੱਲ ਵਾਲੀਆਂ ਸੀ। ਇਹ ਮਿੱਤਰੋ ਜਿਹੜਾ ਆਮ ਰੇਟ ਚੱਲਦੇ ਨੇ ਵਹਿੜਾਂ ਦੇ, ਉਹਨਾਂ ਕੁ ਰੇਟ ਹੋਣਾ ਮੇਰਾ ਅੰਦਾਜ਼ਾ। ਫਿਰ ਵੈਸੇ ਤਾਂ ਪੂਰੀ ਆਪਾਂ ਜਾਣਕਾਰੀ ਬਾਈ ਤੋਂ ਹੀ ਲਵਾਂਗੇ। ਤੇ ਜੇਰ ਦੋ ਚਾਰ ਘੰਟਿਆਂ 'ਚ ਮਿੱਤਰੋ ਪੈ ਜਾਣੀ ਹੈ, ਕਿਉਂਕਿ ਜੇਰ ਤੁਰੀ ਵੀ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਚੰਗੀ ਹੈ। ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਲੈਣ ਦੇਣ ਪਝੱਤਰ ਹਜ਼ਾਰ ਰੁਪਏ।
ਲੈਣ ਦੇਣ ਪਝੱਤਰ। ਤੇ ਫੋਨ ਨੰਬਰ ਆਪਣਾ?
ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ। ਠੰਡੀ ਠੁੰਡੀ ਬਹੁਤ ਆ ਜੀ, ਕੋਈ ਐ ਨਹੀਂ ਛੜਾ ਮਾਰੀ ਜਾਊਗੀ।
ਮੁੱਲ ਹਾਂ ਠੀਕ ਹੈ, ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ ਬਾਈ ਦਾ ਫੋਨ ਨੰਬਰ ਹੈ।
ਹਾਂ ਹਾਂ,
ਮੁੱਲ ਮਿੱਤਰੋ ਬਾਈ ਨੇ ਪਝੱਤਰ ਹਜ਼ਾਰ ਕਰਤਾ ਤੇ ਚੰਗਾ ਹਵਾਨਾ ਬਹੁਤ ਸੋਹਣਾ ਬਣਾਇਆ ਵਾ, ਸੋ ਚੰਗਾ ਮੋਟਾ ਥਣ ਹੈ।
ਥਣ ਨੂੰ ਬਹੁਤ ਸੋਹਣਾ ਜੀ। ਹਾਂਜੀ
ਮਗਰ ਮਿੱਤਰੋ ਬੱਚਾ।
ਹਾਂ,
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਤੇ ਪਿੰਡ ਹੈਗਾ ਜੀ ਰਮਾਣਾ ਅਜੀਤ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਇਹ ਫਰੀਦਕੋਟ ਦੇ ਪਿੰਡ ਵਿੱਚ ਆ ਜਾਂਦਾ। ਇਹਦੇ ਨਾਲ ਵਾਲੇ ਜਿਹੜੇ ਪਿੰਡ ਨੇ, ਜਿਵੇਂ ਨਿੌਰ ਹੈ, ਮਲੂਕਾ ਹੈ, ਉਹ ਪਿੰਡ ਮਿੱਤਰੋ ਬਠਿੰਡੇ ਜ਼ਿਲ੍ਹੇ 'ਚ ਹੈ। ਤੇ ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।